ਤਸਵੀਰਾਂ Bathinda ਦੇ ਆਈਟੀਆਈ ਚੌਂਕ ਉੱਪਰ ਬਣੇ ਓਵਰਬ੍ਰਿਜ ਦੀਆਂ ਨੇ, ਜਿੱਥੇ ਪੰਜਾਬ ਸਰਕਾਰ ਦੇ ਠੇਕਾ ਮੁਲਾਜ਼ਮ ਸਰਕਾਰ ਖਿਲਾਫ ਧਰਨੇ ਤੇ ਬੈਠੇ ਨੇ। ਬੀਤੀ ਪੰਜ ਅਕਤੂਬਰ ਨੂੰ ਕੋਠਾ ਗੁਰੂ ਕਾ ਬਾਗ ਵਿਖੇ ਮੁਲਾਜ਼ਮਾਂ ਤੇ ਪੁਲਿਸ ਨੇ ਲਾਠੀਚਾਰਜ ਕੀਤਾ ਸੀ, ਅੱਥਰੂ ਗੈਸ ਦੇ ਗੋਲੇ ਛੱਡੇ ਸੀ, ਜਿਸ ਦੌਰਾਨ ਕਈ ਪ੍ਰਦਰਸ਼ਨਕਾਰੀ ਜ਼ਖਮੀ ਹੋਏ ਸੀ। ਮੁਲਜ਼ਮਾਂ ਦਾ ਇਲਜ਼ਾਮ ਹੈ ਕਿ ਉਸ ਮਾਮਲੇ 'ਚ ਪੁਲਿਸ ਨੇ ਮੁਲਾਜ਼ਮਾਂ ਤੇ ਝੂਠੇ ਪਰਚੇ ਦਰਜ ਕੀਤੇ ਨੇ, ਜਿਨ੍ਹਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। ਮੁਲਾਜ਼ਮਾਂ ਨੇ ਪੁਲਿਸ ਪ੍ਰਸ਼ਾਸਨ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਵੀ ਇਲਜ਼ਾਮ ਲਗਾਏ।
ਜੋ ਬੀਤੇ ਦਿਨੀ ਸਾਡੇ ਸਾਥੀਆਂ ਤੇ ਕੋਠਾ ਗੁਰੂ ਕਾ ਵਿਖੇ ਪੰਜ ਤਰੀਕ ਨੂੰ ਪਹਿਲਾਂ ਪ੍ਰਸ਼ਾਸਨ ਨੇ ਤਸ਼ੱਦਦ ਢਾਇਆ, ਅਥਰੂ ਗੈਸ, ਵਾਟਰ ਕੈਨਨਾਂ, ਡਾਂਗਾਂ ਚੱਲੀਆਂ ਉੱਥੇ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਨਾਲ ਸਮਝੌਤਾ ਵੀ ਹੋ ਗਿਆ ਸੀ, ਬਕਾਇਦਾ ਮਾਰਚ ਵੀ ਹੋਇਆ ਉੱਥੇ। ਉਸ ਤੋਂ ਬਾਅਦ ਸਾਡੇ ਸਾਥੀਆਂ ਤੇ ਤਿੰਨ ਸੌ ਸੱਤ ਵਰਗੀਆਂ ਸੰਗੀਨ ਧਾਰਾਵਾਂ ਨਾਲ ਪਰਚੇ ਦਰਜ ਨੇ। ਸਾਡੇ ਦੋ ਸਾਥੀ ਜੇਲ੍ਹ 'ਚ ਬੰਦ ਨੇ। ਸਾਡੇ ਮੁਲਾਜ਼ਮਾਂ ਤੇ, ਅਧਿਆਪਕਾਂ ਤੇ, ਸਾਰੇ ਸਾਥੀਆਂ ਤੇ ਜਿਹੜਾ ਹੈਗਾ ਘਰਾਂ 'ਚ, ਸਕੂਲਾਂ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ। ਸਾਡੇ ਸਾਥੀ ਜੇਲ੍ਹਾਂ 'ਚੋਂ ਰਿਹਾ ਕੀਤੇ ਜਾਣ, ਜਿਹੜੀਆਂ ਝੂਠੀਆਂ ਐਫ ਆਈ ਆਰ ਪ੍ਰਸ਼ਾਸਨ ਨੇ ਦਰਜ ਕੀਤੀਆਂ ਉਹ ਰੱਦ ਕੀਤੀਆਂ ਜਾਣ।
ਇਹਨਾਂ ਮੰਗਾਂ ਤੋਂ ਇਲਾਵਾ ਮੁਲਜ਼ਮਾਂ ਨੇ ਆਪਣੀ ਨੌਕਰੀ ਪੱਕਾ ਕਰਨ ਦੀ ਮੰਗ ਨੂੰ ਵੀ ਦੁਹਰਾਇਆ ਹੈ ਤੇ ਉਸ ਲਈ ਸੀਐਮ ਨਾਲ ਮੀਟਿੰਗ ਤੈਅ ਕੀਤੇ ਜਾਣ ਦੀ ਮੰਗ ਕਰ ਰਹੇ ਨੇ।
ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਜਿਹੜੀ ਮੰਗ ਹੈ ਉਹ ਸਾਰੇ ਕੱਚੇ ਕਾਮਿਆਂ ਨੂੰ ਪੱਕੇ ਕਰਾਉਣ ਦੀ ਮੰਗ ਹੈ। ਇਹਨਾਂ ਮੰਗਾਂ ਮਸਲਿਆਂ ਤੇ ਮੁੱਖ ਮੰਤਰੀ ਪੰਜਾਬ ਨਾਲ ਸਾਰੇ ਅਧਿਕਾਰੀਆਂ, ਮੰਤਰੀਆਂ ਸਮੇਤ ਜਿਹੜੀ ਪੈਨਲ ਮੀਟਿੰਗ ਤੈਅ ਕਰਵਾਈ ਜਾਵੇ।
ਰੋਸ ਵਜੋਂ ਠੇਕਾ ਮੁਲਾਜ਼ਮਾਂ ਨੇ ਓਵਰਬ੍ਰਿਜ ਤੋਂ ਤਲਵੰਡੀ ਸਾਬੋ ਤੇ ਡੱਬਵਾਲੀ ਜਾਣ ਵਾਲੀ ਰੋਡ ਵੀ ਜਾਮ ਕਰ ਦਿੱਤੀ ਹੈ। ਮੰਗਾਂ ਨਾ ਮੰਨੇ ਜਾਣ ਤੇ ਸੰਘਰਸ਼ ਤੇਜ਼ ਕਰਨ ਦੀ ਵੀ ਚੇਤਾਵਨੀ ਦਿੱਤੀ ਗਈ ਹੈ।